ਬਿਲਕੁਲ ਲਾਈਵ ਚਲਾ ਦੇ ਤੇ ਆਪਾਂ ਜਿਹੜਾ ਉਹ ਮੁਫਤ ਵਾਲੀ ਸਕੂਟਰੀ ਦਾ ਸੁਣਿਆ ਨਾ, ਉਹ ਲੈਣ ਚੱਲਦੇ ਆ। ਆ ਜਾ, ਛੇਤੀ ਆ ਜਾ, ਆ ਜਾ, ਆ ਜਾ ਵੀਰੇ। ਆਹ ਸ਼ੋਰੂਮ ਹੈ ਜੀ, ਆਹ ਬੜਾ ਸੁਣਿਆ ਅਸੀਂ ਮੁਫਤ ਸਕੂਟਰੀ। ਉਹ ਭਾਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਠੀਕ ਹੈ ਜੀ, ਠੀਕ ਹੈ, ਵਧੀਆ।
ਉਹ ਭਾਜੀ, ਆਹ ਮੁਫਤ ਸਕੂਟਰੀ ਦਾ ਸੁਣਿਆ ਸੀ ਤੁਹਾਡਾ, ਇਹ ਕੀ ਚੱਕਰ ਹੈ?
ਦੇਵਾਂਗੇ ਭਾਈ। ਆ ਕੈਮਰਾ ਕਿੱਧਰ ਲਈ ਜਾਂਦੇ ਤੁਸੀਂ?
ਉਹ ਭਾਜੀ, ਕੈਮਰਾ ਚੱਲਣ ਦਿਓ। ਕੈਮਰਾ ਨਹੀਂ ਨਹੀਂ, ਇਹ ਚੱਲਣ ਦਿਓ।
ਨਹੀਂ, ਇਹ ਤਾਂ ਬੰਦ ਕਰ ਲਓ।
ਦੇਖੋ, Farming baba channel ਹੈ ਸਾਡਾ, ਬਹੁਤ ਵੱਡਾ ਚੈਨਲ ਹੈ, ਲੱਖਾਂ ਬੰਦਾ ਦੇਖਦਾ, ਲੱਖਾਂ ਨੇ ਆਉਣਾ।
ਅੱਛਾ ਜੀ, ਅੱਛਾ।
ਤੁਹਾਡੀ ਆ ਸਕੀਮ ਸੁਣੀ ਆ ਮੁਫਤ ਸਕੂਟਰੀ ਦੀ,
ਦੇਵਾਂਗੇ ਜੀ, ਜ਼ਰੂਰ ਦੇਵਾਂਗੇ ਮੁਫਤ।
ਕਿਵੇਂ ਦੋ ਫਿਰ ਚਾਬੀ ਲੈ ਕੇ ਜਾਂਦੇ ਅਸੀਂ।
ਇੱਦਾਂ ਕਿੱਦਾਂ ਦੇ ਦਈਏ ਜੀ?
ਕਿਉਂ, ਕਿਵੇਂ ਦਵੋਗੇ ਫਿਰ ਦੱਸੋ?
ਤੁਸੀਂ ਸ਼ੇਅਰ ਕਰਕੇ ਆਏ ਹੋ?
ਸ਼ੇਅਰ ਸ਼ੇਅਰ ਕਿਵੇਂ?
ਹਾਂ, ਪੰਦਰਾਂ ਜਣਿਆਂ ਨੂੰ ਸ਼ੇਅਰ ਕਰੋ ਜੀ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਕਰੋ।
ਜੀ
ਇੱਕ ਤਰੀਕ ਨੂੰ, ਇੱਕ ਮਾਰਚ ਦੋ ਹਜ਼ਾਰ ਚੌਵੀ ਨੂੰ ਡਰਾ ਕੱਢਣਾ।
ਜੀ ਡਰਾ ਕੱਢਾਂਗੇ ਜੀ,
ਜਿਸ ਵੀ ਬੰਦੇ ਦਾ ਨਾਮ ਆਊਗਾ, ਉਹਨੂੰ ਇੱਕ ਸੈਕਿੰਡ ਹੈਂਡ ਚੱਲਦੀ ਹੋਈ ਸਕੂਟਰੀ ਦਿੱਤੀ ਜਾਊ।
ਜੀ ਹੈ
ਆਪਾਂ ਨੜਿੰਨਵੇਂ ਹਜ਼ਾਰ ਦੇ ਵਿੱਚ ਤਿੰਨ ਸਕੂਟਰੀਆਂ ਦੇ ਰਹੇ ਹਾਂ। ਮਲਟੀ ਬ੍ਰਾਂਡ Ebike, ਮਾਲ ਰੋਡ, ਗੋਨਿਆਣਾ ਮੰਡੀ, ਨੇੜੇ ਪੀਐਨਬੀ ਬੈਂਕ, ਡਿਸਟ੍ਰਿਕਟ Bathinda.
ਹਾਂਜੀ ਜੀ, ਜੀ। ਤਿੰਨ ਜਣੇ, ਕੀ ਬਾਤ ਹੈ ਜੀ।
ਤਿੰਨ ਬਹਿ ਜਾਓ।
ਦੱਸਿਓ ਮੜ।
ਦੋ ਤੋਂ ਢਾਈ ਕੁਆਂਟਲ ਦੀ ਕਪੈਸਿਟੀ ਹੈ ਜੀ ਇਹਦੀ ਖਿੱਚਣ ਦੀ। ਇਹ ਛੇ ਬੈਟਰੀ ਵਾਲੇ ਮਾਡਲ ਜੀ।
ਠੀਕ ਹੈ,
ਇਸ 'ਚ ਵੱਡੇ ਵੀਲ ਆ ਗਏ, ਬਾਰਾਂ ਇੰਚ ਵੀਲ 'ਚ ਆ ਗਿਆ। ਕੋਈ ਇਸ 'ਚ ਬਲਾਸਟ ਹੋਣ ਦਾ ਖਤਰਾ ਨਹੀਂ, ਕੋਈ ਇਹਦੀ ਬੈਟਰੀ ਬਲਾਸਟ ਨਹੀਂ ਹੋਊਗੀ।
ਅੱਛਾ ਜੀ
ਐਲ ਈ ਡੀ ਲਾਈਟ ਹੈ ਇਹਦੇ ਵਿੱਚ।
ਜੀ।
ਇਹਦੇ ਵਿੱਚ ਵੀ ਪੂਰੇ ਗੱਡੀ ਵਾਲੇ ਫੀਚਰ, ਟਿਊਬਲੈਸ ਟਾਇਰ ਹੋਣਗੇ।
ਜੀ, ਠੀਕ
ਜਿੰਨਾ ਕੋਲ ਬਜਾਜ ਫਾਈਨਾਂਸ ਦਾ ਕਾਰਡ ਚੱਲ ਰਿਹਾ, ਉਹਨਾਂ ਨੂੰ ਅਸੀਂ ਬਜਾਜ ਫਾਈਨਾਂਸ ਤੇ ਸਕੂਟਰੀ ਦੇ ਦਿੰਦੇ ਹਾਂ ਜੀ।
ਜੀ,
ਗੋਨਿਆਣੇ ਹੈਗਾ ਪੀਐਨਬੀ ਬੈਂਕ ਕੋਲ, ਮਾਲ ਰੋਡ ਤੇ, ਮਲਟੀ ਬ੍ਰਾਂਡ Ebike.
ਹਾਂ ਜੀ।
वीडियो सबसे पहले देखने के लिए चैनल को सब्सक्राइब करें, घंटी का बटन ऑल पे कर दें ताकि सभी नोटिफिकेशन आप तक सबसे पहले पहुंच जाए। धन्यवाद।
ਲਾਈਵ ਚਲਾਤਾ ਨਾ, ਬਿਲਕੁਲ ਬਿਲਕੁਲ ਲਾਈਵ ਚਲਾ ਦੇ ਤੇ ਆਪਾਂ ਜਿਹੜਾ ਉਹ ਮੁਫਤ ਵਾਲੀ ਸਕੂਟਰੀ ਦਾ ਸੁਣਿਆ ਨਾ, ਉਹ ਲੈਣ ਚੱਲਦੇ ਆ। ਆ ਜਾ, ਛੇਤੀ ਆ ਜਾ, ਆ ਜਾ, ਆ ਜਾ ਵੀਰੇ। ਆਹ ਸ਼ੋਰੂਮ ਹੈ ਜੀ, ਆਹ ਬੜਾ ਸੁਣਿਆ ਅਸੀਂ ਮੁਫਤ ਸਕੂਟਰੀ। ਉਹ ਭਾਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਠੀਕ ਹੈ ਜੀ, ਠੀਕ ਹੈ, ਵਧੀਆ।
ਉਹ ਭਾਜੀ, ਆਹ ਮੁਫਤ ਸਕੂਟਰੀ ਦਾ ਸੁਣਿਆ ਸੀ ਤੁਹਾਡਾ, ਇਹ ਕੀ ਚੱਕਰ ਹੈ?
ਦੇਵਾਂਗੇ ਭਾਈ। ਆ ਕੈਮਰਾ ਕਿੱਧਰ ਲਈ ਜਾਂਦੇ ਤੁਸੀਂ?
ਉਹ ਭਾਜੀ, ਕੈਮਰਾ ਚੱਲਣ ਦਿਓ। ਕੈਮਰਾ ਨਹੀਂ ਨਹੀਂ, ਇਹ ਚੱਲਣ ਦਿਓ।
ਨਹੀਂ, ਇਹ ਤਾਂ ਬੰਦ ਕਰ ਲਓ।
ਦੇਖੋ, Farming baba channel ਹੈ ਸਾਡਾ, ਬਹੁਤ ਵੱਡਾ ਚੈਨਲ ਹੈ, ਲੱਖਾਂ ਬੰਦਾ ਦੇਖਦਾ, ਲੱਖਾਂ ਨੇ ਆਉਣਾ।
ਅੱਛਾ ਜੀ, ਅੱਛਾ।
ਤੁਹਾਡੀ ਆ ਸਕੀਮ ਸੁਣੀ ਆ ਮੁਫਤ ਸਕੂਟਰੀ ਦੀ,
ਦੇਵਾਂਗੇ ਜੀ, ਜ਼ਰੂਰ ਦੇਵਾਂਗੇ ਮੁਫਤ।
ਕਿਵੇਂ ਦੋ ਫਿਰ ਚਾਬੀ ਲੈ ਕੇ ਜਾਂਦੇ ਅਸੀਂ।
ਇੱਦਾਂ ਕਿੱਦਾਂ ਦੇ ਦਈਏ ਜੀ?
ਕਿਉਂ, ਕਿਵੇਂ ਦਵੋਗੇ ਫਿਰ ਦੱਸੋ?
ਤੁਸੀਂ ਸ਼ੇਅਰ ਕਰਕੇ ਆਏ ਹੋ?
ਸ਼ੇਅਰ ਸ਼ੇਅਰ ਕਿਵੇਂ?
ਹਾਂ, ਪੰਦਰਾਂ ਜਣਿਆਂ ਨੂੰ ਸ਼ੇਅਰ ਕਰੋ ਜੀ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਫਿਰ ਦੇਵਾਂਗੇ।
ਜੀ, ਅੱਛਾ ਜੀ, ਅੱਛਾ, ਮਤਲਬ ਆ ਕੰਡੀਸ਼ਨ ਹੈ ਤੁਹਾਡੀ ਵੀ ਫਿਰ ਮੁਫਤ ਸਕੂਟੀ ਦੇ ਦੋਗੇ ਜੀ?
ਹੂੰ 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 ਦੇਵਾਂਗੇ ਜੀ, ਜ਼ਰੂਰ ਦੇਵਾਂਗੇ।
ਕਿੱਦਾਂ ਦੀ?
ਚੱਲਦੀ ਹੋਈ ਸੈਕਿੰਡ ਹੈਂਡ ਸਕੂਟਰੀ ਤੁਹਾਨੂੰ ਬਿਲਕੁਲ ਫ੍ਰੀ ਦੇਵਾਂਗੇ।
ਅੱਛਾ, ਮਤਲਬ ਹਾਂ, ਇਹ ਇਕੱਲਾ ਮੈਨੂੰ ਹੀ ਹੈ ਜਾਂ ਸਾਡੇ ਵੀਰ ਭੈਣ ਦੇਖ ਰਹੇ ਆ?
ਹਾਂ, ਪਹਿਲਾਂ ਤੁਸੀਂ ਵੀਡੀਓ ਸ਼ੇਅਰ ਕਰੋ। ਨਾ ਨਾ ਨਾ, ਸਾਰੇ ਵੀਰ ਭੈਣ ਜੋ ਵੀ ਹੈ, ਜੋ ਵੀ ਸ਼ੇਅਰ ਕਰਕੇ ਆਊਗਾ, ਇੱਕ ਤਰੀਕ ਨੂੰ ਲੱਕੀ ਡਰਾ ਕੱਢਾਂਗੇ, ਇੱਕ ਮਾਰਚ ਨੂੰ
ਹਾਂ, ਅੱਛਾ ਅੱਛਾ, ਇੱਕ ਮਾਰਚ ਦੋ ਹਜ਼ਾਰ ਚੌਵੀ ਆਉਣ ਵਾਲੀ।
ਦੋ ਹਜ਼ਾਰ ਚੌਵੀ। ਹਾਂਜੀ ਹਾਂ,
ਅੱਛਾ, ਉਹ ਤੇ ਲੱਕੀ ਡਰਾ ਕੱਢੋਗੇ, ਜਿਹੜੇ ਜਿਹੜੇ ਭੈਣ ਭਾਈ ਦਾ ਨਾਮ ਆ ਜਾਊਗਾ।
ਲੱਕੀ ਡਰਾ ਕੱਢਾਂਗੇ ਜੀ। ਜਿਹਦਾ ਨਾਮ ਆਇਆ ਡਰਾ ਵਿੱਚ, ਉਹਨਾਂ ਨੂੰ ਸਕੂਟਰੀ ਮੁਫਤ ਦੇਵਾਂਗੇ ਜੀ।
ਹਾਂ, ਅੱਛਾ, ਜੇ ਮੰਨ ਲਓ ਚਲੋ ਸਕੂਟੀ ਕਿਸੇ ਕੋਲੇ ਹੈਗੀ ਹੈ, ਫੇਰ ਕੀ ਕਰੋਗੇ?
ਫਿਰ ਉਹਨਾਂ ਨੂੰ ਬੈਟਰੀਆਂ ਮੁਫਤ ਪਾ ਕੇ ਦੇਵਾਂਗੇ ਜੀ, ਮੁਫਤ ਬੈਟਰੀ ਪਾ ਕੇ ਦੇਵਾਂਗੇ ਜੀ।
ਬੈਟਰੀ ਮੁਫਤ ਪਾ ਦੋਗੇ? ਠੀਕ ਹੈ। ਲਓ ਜੀ ਦੋਸਤੋ, ਸ਼ੇਅਰ ਕਰ ਦਿਓ ਘੱਟੋ ਘੱਟ ਪੰਦਰਾਂ ਗਰੁੱਪਾਂ ਦੇ ਵਿੱਚ। ਤੇ ਭਾਜੀ, ਆ ਬੜੀਆਂ ਸਕੂਟਰੀਆਂ ਦੇਖ ਰਹੇ ਆ ਯਾਰ, ਆ ਕੀ ਮੇਲਾ ਲਾ ਰੱਖਿਆ ਪੂਰਾ ਹੈ?
ਬਹੁਤ ਆ ਜੀ, ਬਹੁਤ ਆ, ਬਹੁਤ ਆ। ਆਪਾਂ ਨੜਿੰਨਵੇਂ ਹਜ਼ਾਰ ਦੇ ਵਿੱਚ ਤਿੰਨ ਸਕੂਟਰੀਆਂ ਦੇ ਰਹੇ ਹਾਂ।
ਕੀ ਬਾਤ ਕਰਦੇ ਹੋ, ਸੀਰੀਅਸਲੀ? ਆ ਰਿਕਾਰਡ ਹੋਣ ਲੱਗੀਆਂ ਨੇ ਗੱਲਾਂ, ਕੱਲ ਨੂੰ ਮੁੱਕਰ ਨਾ ਜਾਇਓ ਸਾਰਾ।
ਹਾਂਜੀ, ਮੁੱਕਰਦੇ ਨਹੀਂ ਜੀ, ਮੁੱਕਰਨ ਵਾਲੀ ਗੱਲ ਹੀ ਹੈ ਨਹੀਂ ਆਪਣੇ ਕੋਲ।
ਚਲੋ ਫੀਚਰ ਦਿਖਾਓ ਭਾਜੀ।
ਫੀਚਰ ਜੀ, ਫੀਚਰ ਹੋਊਗਾ ਅਲੋਏ ਵੀਲ ਹੋਊਗਾ, ਡਿਸਕ ਬ੍ਰੇਕ ਹੋਊਗਾ, ਕਲਰਡ ਮੀਟਰ ਹੋਊਗਾ, ਰਿਮੋਟ ਸੈਂਸਰ, ਰਿਮੋਟ ਨਾਲ ਗੱਡੀ ਤੁਸੀਂ ਔਨ ਆਫ, ਰਿਮੋਟ ਨਾਲ ਔਨ ਆਫ ਕਰ ਸਕਦੇ ਹੋ, ਰਿਮੋਟ ਨਾਲ ਲੌਕ ਲਾ ਸਕਦੇ ਹੋ।
ਜੀ। ਜੀ। ਹਾਂਜੀ। ਅੱਛਾ, ਠੀਕ ਹੈ, ਠੀਕ ਹੈ।
ਠੀਕ ਹੈ, ਡਬਲ ਰਿਮੋਟ ਹੋਊਗਾ, ਡਬਲ ਚਾਬੀ ਹੋਊਗੀ।
ਕੀ ਬਾਤ ਹੈ, ਇਹ ਤਾਂ ਗੱਡੀ ਵਾਲਾ ਕੰਮ ਕਰਤਾ ਜੀ ਪੂਰਾ।
ਠੀਕ ਹੈ ਜੀ, ਗੱਡੀ ਵਾਲਾ ਜੀ, ਪੂਰੇ ਗੱਡੀ ਵਾਲੇ ਫੀਚਰ, ਟਿਊਬਲੈਸ ਟਾਇਰ ਹੋਣਗੇ।
ਜੀ। ਠੀਕ ਹੈ, ਕੀ ਬਾਤ ਹੈ।
ਠੀਕ ਹੈ ਜੀ, ਵਧੀਆ ਕੰਪਨੀ ਦੀ ਬੈਟਰੀ, ਕੰਪਨੀ ਦਾ ਮਾਲ ਹੋਊਗਾ, ਕੋਈ ਦੇਸੀ ਕੋਈ ਨਾਨ ਬ੍ਰਾਂਡਡ ਮਾਲ ਨਹੀਂ ਹੋਊਗਾ, ਕੰਪਨੀ ਦਾ ਮਾਲ ਦੇਵਾਂਗੇ।
ਅੱਛਾ, ਠੀਕ ਹੈ। ਲਓ ਜੀ ਦੋਸਤੋ, ਆਜੋ, ਐਡਰੈਸ ਤਾਂ ਦੱਸ ਦਿਓ ਭਾਜੀ ਸਾਡੇ ਵੀਰਾਂ ਨੂੰ ਕਿੱਥੇ ਆਉਣਾ।
ਆਪਣਾ ਜੀ ਗੋਨਿਆਣੇ ਹੈਗਾ ਪੀਐਨਬੀ ਬੈਂਕ ਕੋਲ, ਮਾਲ ਰੋਡ ਤੇ, ਮਲਟੀ ਬ੍ਰਾਂਡ Ebike.
ਹਾਂ ਜੀ, ਸ਼ੋਰੂਮ ਤੇ ਆਜੋ ਤੇ ਦਿਖਾਓ ਤਾਂ ਸਹੀ ਕਿ ਬੰਦ ਹੀ ਹੈ, ਖਟਾਰਾ ਹੀ ਹੈ।
ਹਾਂਜੀ, ਜ਼ਿਲ੍ਹਾ Bathinda ਜੀ ਆਪਣਾ। ਚੱਲਦੀ ਹੈ ਜੀ, ਖਟਾਰਾ ਕਿਉਂ ਆਈ? ਚਲਾ ਕੇ ਵੇਖੋ ਤੁਸੀਂ, ਤਿੰਨ ਜਣੇ ਬਹਿ ਜਾਓ ਜੀ ਇਸ ਤੇ, ਤਿੰਨ ਬਹਿ ਜਾਓ।
ਆਹ ਦਿਖਾ ਦਿਖਾਓ ਚਲਾ। ਅੱਛਾ, ਤਿੰਨ ਜਣੇ, ਕੀ ਬਾਤ ਹੈ ਜੀ। ਦੱਸਿਓ ਮੜ
ਦੋ ਤੋਂ ਢਾਈ ਕੁਆਂਟਲ ਦੀ ਕਪੈਸਿਟੀ ਹੈ ਜੀ ਇਹਦੀ ਖਿੱਚਣ ਦੀ।
ਫੀਚਰ ਦੱਸੋ ਕੀ ਕੁਝ ਹੈ ਜੀ ਇਹਦੇ ਵਿੱਚ।
ਫੀਚਰ ਜੀ ਇਹਦੇ ਵਿੱਚ ਦੇਖੋ, ਕਲਰਡ ਮੀਟਰ ਆ ਗਿਆ।
ਜੀ।
ਠੀਕ ਹੈ ਜੀ, ਅਲੋਏ ਵੀਲ ਆ ਗਿਆ,
ਲਓ ਜੀ। ਜੀ, ਆ ਲਓ ਜੀ, alloy wheel, ਕੀ ਬਾਤ ਹੈ ਜੀ।
ਆਹ ਦੇਖੋ ਅਲੋਏ ਵੀਲ ਆ ਗਿਆ, disc disc brake ਹੈ ਜੀ,
ਬਾਕੀ
ਡਿਸਕ ਬ੍ਰੇਕ ਆ, ਅਲੋਏ ਵੀਲ ਹੈ, ਟਿਊਬਲੈਸ ਟਾਇਰ ਆ, ਵੱਡਾ ਟਾਇਰ ਹੈ।
ਜੀ।
ਠੀਕ ਹੈ ਜੀ, ਐਲਈਡੀ ਲਾਈਟ ਹੈ।
ਲਓ ਜੀ ਦੋਸਤੋ, ਆ ਚੈੱਕ ਕਰ ਲਓ ਜੀ, ਐਲਈਡੀ ਲਾਈਟ ਹੈ। ਤੇ ਭਾਜੀ ਇਹ ਐਂ ਤਾਂ ਦੱਸੋ ਵੀ ਰਾਹ ਰੂਹ ਚ ਖੜ ਖੁੜਤਾ ਨਹੀਂ ਜਾਊਗੀ ਵੀ ਯਾਰ ਹਲਕੀ ਹੀ ਲੱਗ ਰਹੀ ਹੈ?
ਹਾਂ, ਇੱਦਾਂ ਕਿੱਦਾਂ ਖੜ ਜੂ ਭਾਜੀ, ਇਹ ਬ੍ਰਾਂਡਡ ਮਾਲ ਹੈ ਜੀ, ਕੰਪਨੀ ਦਾ ਮਾਲ ਹੈ।
ਹਾਂ ਜੀ।
ਹਾਂ, ਇਹ ਸਕੂਟਰ ਤੁਹਾਨੂੰ ਦਵਾਂਗੇ ਸਿਰਫ ਚਾਲੀ ਹਜ਼ਾਰ ਦੇ ਵਿੱਚ।
ਲਓ ਜੀ, ਕੰਪਨੀ ਦਾ ਮਾਲ ਇਹ ਵਾਲਾ, ਠੀਕ ਹੈ।
ਹਾਂ ਹਾਂ,
ਰੇਟ ਦਾ ਮਤਲਬ ਕਿ ਜਿੱਦਾਂ ਦੀ ਕੁਆਲਿਟੀ ਹੋਗੀ।
ਅਲੱਗ-ਅਲੱਗ, ਹਾਂ, ਜਿਹੜੀ ਅਲੱਗ-ਅਲੱਗ ਚੀਜ਼ ਹੈ। ਨੜਿਨਵੇਂ ਹਜ਼ਾਰ ਦੇ ਵਿੱਚ ਜਿਹੜੀ ਸਕੂਟਰੀ ਹੈ ਉਹ ਸਿੰਗਲ ਲਾਈਟ ਸਕੂਟਰੀ ਆਉਂਦੀ ਹੈ ਜੀ।
ਹਾਂ ਜੀ,
ਇਹ ਗੋਲ ਲਾਈਟ ਵੈਸਪਾ ਮਾਡਲ ਸਕੂਟਰ ਹੈ, ਇਹ ਚਾਲੀ ਹਜ਼ਾਰ 'ਚ ਦਵਾਂਗੇ।
ਠੀਕ ਹੈ, ਇਹ ਚਾਲੀ ਹਜ਼ਾਰ ਦਾ।
ਹਾਂ, ਇੱਕ ਲੱਖ ਵੀਹ ਹਜ਼ਾਰ ਵਿੱਚ ਤਿੰਨ ਸਕੂਟਰ ਦਵਾਂਗੇ।
ਲਓ ਜੀ, ਇਹ ਵਾਲੇ ਸਕੂਟਰ ਦੇਖੋ, ਜਿੱਦਾਂ ਇਦਾਂ ਦਾ ਫੀਚਰ ਹੋਣਗੇ ਉਦਾਂ ਤੁਹਾਨੂੰ ਹਨਾ, ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ ਹੋ ਜਾਊਗਾ ਹਨਾ।
ਉਹਨਾਂ ਮਿੱਠਾ। ਹਾਂ, ਮਾਡਲ ਆਪਣੇ ਕੋਲ ਹੋਰ ਬਹੁਤ ਖੜੇ ਆ ਜੀ।
ਤੇ ਠੀਕ ਹੈ ਜੀ, ਅੱਗੇ ਦਿਖਾਈਏ ਜੀ।
ਆਹ ਮਾਡਲ ਦੇਖੋ।
ਲਓ ਜੀ, ਮਾਡਲ ਚੈੱਕ ਕਰੋ ਜੀ।
ਹਾਂਜੀ, ਆਹ ਤਾਂ ਗੋਲ ਲਾਈਟ ਵਾਲਾ, ਆਹ ਸਕੁਏਅਰ ਲਾਈਟ ਵਿੱਚ ਆ ਗਿਆ ਜੀ।
ਤੇ ਵੀਰ ਭੈਣ ਕਮੈਂਟ ਵੀ। ਹਾਂਜੀ
ਆਹ ਦੇਖੋ, ਐਲਈਡੀ ਲਾਈਟ ਹੈ ਇਹਦੇ ਵਿੱਚ, ਇਹਦੇ ਵਿੱਚ ਵੀ ਸਾਰੇ ਫੀਚਰ ਆ ਜੀ, alloy wheel, disc brake, tubeless tyre.
ਜੀ ਭਾਜੀ। ਜੀ, ਹਾਂਜੀ, ਠੀਕ ਹੈ।
ਠੀਕ ਹੈ ਜੀ, ਆਹ ਵੇਖੋ ਜੀ ਪ੍ਰੋਜੈਕਟਰ ਹੈਡਲਾਈਟ।
ਤੇ ਭਾਜੀ ਇਹ ਇਹ ਦੱਸੋ ਮਾੜਾ ਜਿਹਾ, ਚਲੋ ਇਹ ਤਾਂ ਓਕੇ ਹੈ ਕੰਮ, ਇਹ ਇਹ ਵੀ ਦੱਸੋ ਮਾੜਾ ਜਿਹਾ ਵੀ ਕਿੰਨੇ ਕੁ ਕਿਲੋਮੀਟਰ ਚੱਲ ਸਕਦੀ ਹੈ, ਕੀ ਕੁਝ ਹੁੰਦਾ ਮਤਲਬ ਹਨਾ, ਕਈਆਂ ਦੇ ਮਨ ਦੇ ਵਿੱਚ ਵਹਿਮ ਜਿਹਾ ਹੁੰਦਾ ਵੀ ਕਿਤੇ ਰਾਹ 'ਚ ਨਾ ਖੜ ਜੇ।
ਹਾਂਜੀ, ਇੱਦਾਂ ਜੀ, ਨਹੀਂ ਨਹੀਂ, ਰਾਹ 'ਚ ਨਹੀਂ। ਇਹਨੂੰ ਤੁਸੀਂ ਇੱਕ ਵਾਰੀ ਚਾਰਜ ਲਗਾਓਗੇ ਤਾਂ ਇਹ ਪੰਜਾਹ ਤੋਂ ਲੈ ਕੇ ਸੱਤਰ ਕਿਲੋਮੀਟਰ ਤੱਕ ਚੱਲੂਗੀ।
ਹਾਂਜੀ, ਪੰਜਾਹ ਤੋਂ ਸੱਤਰ ਕਿਲੋਮੀਟਰ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਘੰਟਿਆਂ ਦਾ ਚਾਰਜ ਕਰਨਾ ਪੈਂਦਾ ਜੀ?
ਚਾਰਜਿੰਗ ਜੀ ਅੱਠ ਤੋਂ ਨੌਂ ਘੰਟੇ ਦੇ ਵਿੱਚ ਫੁੱਲ ਚਾਰਜ ਹੁੰਦੀ ਹੈ।
ਜੀ
ਚਾਰਜਰ ਆਟੋ ਕੱਟ ਹੈ ਜੀ, ਆਪਣੇ ਆਪ ਕੱਟ ਹੋਣਾ ਹੈ।
ਜੀ, ਠੀਕ ਹੈ
ਜਦੋਂ ਬੈਟਰੀ ਫੁੱਲ ਹੋ ਗਈ ਆਪਣੇ ਆਪ ਕੱਟ ਹੋ ਜੂ।
ਜੀ।
ਕੋਈ ਇਸ 'ਚ ਬਲਾਸਟ ਹੋਣ ਦਾ ਖਤਰਾ ਨਹੀਂ, ਕੋਈ ਇਹਦੀ ਬੈਟਰੀ ਬਲਾਸਟ ਨਹੀਂ ਹੋਊਗੀ।
ਅੱਛਾ ਜੀ, ਠੀਕ ਹੈ। ਤੇ ਫਿਰ ਇਹ ਤਾਂ ਫਿਰ ਮੀਟਰ ਹੀ ਘੁਮਾ ਦੂਗਾ ਆਪਣਾ, ਐਦਾਂ ਤਾਂ ਨਹੀਂ ਹੈ ਜੀ?
ਨਹੀਂ, ਮੀਟਰ ਨਹੀਂ ਘੁਮਾਉਂਦਾ ਜੀ, ਇੱਕ ਵਾਰੀ 'ਚ ਸਾਰੀ ਪੰਜ ਸੱਤ ਰੁਪਏ ਦੀ ਬਿਜਲੀ ਖਾਂਦਾ ਜੀ ਇਹ।
ਹਾਂਜੀ, ਸਿਰਫ?
ਹਾਂ।
ਕੀ ਬਾਤ ਹੈ, ਫਿਰ ਤਾਂ ਇਹ ਮੈਨੂੰ ਲੱਗਦਾ
ਪੰਜਾਹ ਤੋਂ ਸੱਠ ਕਿਲੋਮੀਟਰ ਚੱਲਦਾ ਜੀ, ਦਸ ਪੈਸੇ ਕਿਲੋਮੀਟਰ ਪੈਂਦਾ ਜੀ।
ਕੀ ਬਾਤ ਕਰਦੇ ਹੋ!
ਹਾਂਜੀ।
ਤੇ ਫਿਰ ਤਾਂ ਇਹ ਰਕਸ਼ੇ ਤੋਂ ਵੀ ਸਸਤੇ ਪੈ ਗਈ।
ਬਹੁਤ ਸਸਤਾ ਪੈਂਦਾ ਜੀ ਇਹ।
ਲਓ ਜੀ, ਆਹ ਦੇਖੋ, ਸਾਡੀਆਂ ਜਿਹੜੀਆਂ ਭੈਣਾਂ ਨੇ ਸਵੇਰ ਸਵੇਰ ਜਾਂ ਸਕੂਲ ਜਾਂਦੀਆਂ ਹਨਾ, ਬੱਚਿਆਂ ਨੂੰ ਛੱਡਣ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈ।
ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਵਧੀਆ।
ਜੀ, ਲਓ ਜੀ, ਚੈੱਕ ਕਰੋ ਜੀ। ਤੇ ਭਾਜੀ, ਕਿਹੜੇ ਕਿਹੜੇ ਮਤਲਬ ਮਾਡਲ ਹੈਗੇ ਆ ਹੋਰ ਆਪਣੇ ਕੋਲੇ ਪੂਰਾ?
ਆਪਣੇ ਕੋਲ ਜੀ ਬਹੁਤ ਮਾਡਲ ਹੈ ਜੀ, ਆਪਣੇ ਕੋਲ ਛੇ ਸੱਤ ਤਰ੍ਹਾਂ ਦੇ ਮਾਡਲ ਹੈਗੇ ਆ।
ਜੀ, ਲਓ ਜੀ, ਦੇਖੀ ਜਾਓ, ਸ਼ੇਅਰ ਕਰੀ ਜਾਓ।
ਇਹ ਤਾਂ ਮਾਡਲ ਹੈਗੇ ਜੀ ਆਪਣੇ ਕੋਲ ਚਾਰ ਬੈਟਰੀ ਤੇ ਪੰਜ ਬੈਟਰੀ ਵਾਲੇ।
ਅੱਛਾ, ਲਓ, ਠੀਕ ਹੈ।
ਆਹ ਹੈਗੇ ਛੇ ਬੈਟਰੀ ਵਾਲੇ ਮਾਡਲ ਜੀ। ਇਸ 'ਚ ਵੱਡੇ ਵੀਲ ਆ ਗਏ, ਬਾਰਾਂ ਇੰਚ ਵੀਲ 'ਚ ਆ ਗਿਆ।
ਅੱਛਾ,
ਪ੍ਰੋਜੈਕਟਰ ਹੈਡਲਾਈਟ ਆ ਗਈ। ਗੱਡੀਆਂ ਦੇ ਵਿੱਚ ਜੋ ਲਾਈਟਾਂ ਹੁੰਦੀਆਂ ਨਾ ਪ੍ਰੋਜੈਕਟਰ ਹੈਡਲਾਈਟ, ਉਹ ਲਾਈਟ ਹੈ ਜੀ ਇਹਦੇ ਵਿੱਚ।
ਅੱਛਾ ਜੀ, ਕੀ ਬਾਤ ਹੈ। ਆ ਦੇਖੋ ਜੀ, ਹੈਡਲਾਈਟ ਦੇਖੋ, ਚੈੱਕ ਕਰੋ, ਪੂਰੀ ਸ਼ਾਨਦਾਰ। ਕਮੈਂਟ ਕਰਕੇ ਵੀ ਮੇਰੇ ਵੀਰ ਦੱਸੀ ਜਾਓ ਕਿੱਥੋਂ ਕਿੱਥੋਂ ਜੁੜੇ ਨੇ, ਮੈਂ ਪੜੂੰਗਾ ਸਾਰੇ ਕਮੈਂਟ। ਆ ਲਓ ਜੀ, ਚੈੱਕ ਕਰੋ ਜੀ।
ਬਾਰਾਂ ਇੰਚੀ ਵੀਲ ਹੈ ਜੀ, ਡਿਸਕ ਬ੍ਰੇਕ ਆ, ਅਲੋਏ ਵੀਲ ਹੈ, ਟਿਊਬਲੈਸ ਟਾਇਰ ਹੈ ਇਹਦਾ ਵੀ।
ਜੀ। ਲਓ ਜੀ, ਟਿਊਬਲੈਸ ਟਾਇਰ। ਅੱਗੇ ਅਗਲਾ ਮਾਡਲ ਵੀ ਦਿਖਾ ਦਈਏ। ਦੇਖੀਏ, ਸੋਹਣਾ ਕਲਰ ਚੇਂਜ।
ਹਾਂਜੀ।
ਅੱਛਾ, ਕਲਰ ਵੀਰੇ ਆਪਣੇ ਕੋਲੇ?
ਕਲਰ ਜੀ ਆਪਣੇ ਕੋਲ ਕੋਈ ਲਾਲ, ਪੀਲਾ, ਨੀਲਾ ਕਲਰ ਨਹੀਂ ਦਵਾਂਗੇ ਅਸੀਂ, ਦਵਾਂਗੇ ਵਾਈਟ, ਗ੍ਰੇ ਤੇ ਬਲੈਕ, ਰੈਗੂਲਰ ਚੱਲਣ ਵਾਲੇ Genuine colour ਤੇ ਮਾਲ ਬਿਲਕੁਲ ਫਰੈਸ਼, ਵਿਦਆਊਟ ਸਕ੍ਰੈਚਲੈਸ, ਬਿਲਕੁਲ ਨਵਾਂ, ਕਲਰਡ ਮੀਟਰ ਦੇ ਵਿੱਚ।
ਹਾਂਜੀ ਜੀ ਜੀ, ਜੈਨੂਇਨ ਕਲਰ। ਕੀ ਬਾਤ ਹੈ। ਲਓ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰੋ। ਅੱਛਾ ਭਾਜੀ, ਇਹ ਦੱਸ ਦਿਓ ਮੈਨੂੰ ਵੀ ਆਪਣੇ ਸ਼ੋਰੂਮ ਤੇ ਹੈ ਨਾ, ਮਤਲਬ ਡਿਲੀਵਰੀ ਵਗੈਰਾ ਦਾ ਵੀ ਸਿਸਟਮ ਹੁੰਦਾ ਜਾਂ ਕਿਵੇਂ ਇੱਥੇ ਆ ਕੇ ਪਰਚੇਸਿੰਗ ਦਾ ਸਾਰਾ?
ਨਹੀਂ, ਇੱਥੇ ਆ ਕੇ ਪਰਚੇਜ਼ਿੰਗ ਕਰਨੀ ਪਊਗੀ ਜੀ।
ਜੀ।
ਠੀਕ ਹੈ, ਡਿਲੀਵਰੀ ਲੈਣੀ ਹੈ ਤਾਂ ਅਸੀਂ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਵਿੱਚ ਡਿਲੀਵਰੀ ਦੇ ਸਕਦੇ ਹਾਂ।
ਜੀ, ਠੀਕ ਹੈ। ਤੇ ਸਰ, ਉਹ ਵੀ ਦੱਸੋ ਮੈਨੂੰ ਕਿ ਕਿਸੇ ਵੀਰ ਭੈਣ ਨੇ ਚਲੋ ਡਾਊਨ ਪੇਮੈਂਟ ਦੇ ਕੇ ਜਾਂ ਫਿਰ ਹੈ ਨਾ ਬਜਾਜ ਵਗੈਰਾ ਦਾ?
ਡਾਊਨ ਪੇਮੈਂਟ ਦੇ ਵਿੱਚ ਜੀ ਆਪਣੇ ਕੋਲ ਬਜਾਜ ਫਾਈਨਾਂਸ ਦਾ ਹੈ।
ਜੀ
ਜਿੰਨਾ ਕੋਲ ਬਜਾਜ ਫਾਈਨਾਂਸ ਦਾ ਕਾਰਡ ਚੱਲ ਰਿਹਾ, ਉਹਨਾਂ ਨੂੰ ਅਸੀਂ ਬਜਾਜ ਫਾਈਨਾਂਸ ਤੇ ਸਕੂਟਰੀ ਦੇ ਦਿੰਦੇ ਹਾਂ।
ਜੀ, ਠੀਕ ਹੈ ਜੀ, ਠੀਕ ਹੈ।
ਜਾਂ ਕਿਸੇ ਕੋਲ ਕ੍ਰੈਡਿਟ ਕਾਰਡ ਹੈ ਤਾਂ ਉਹਦੇ ਤੇ ਵੀ ਲੈ ਸਕਦਾ ਹੈ। ਉਹਦੇ ਵਿੱਚ ਤੁਹਾਡੀਆਂ ਸਾਲ ਤੋਂ ਡੇਢ ਸਾਲ ਤੱਕ ਦੀਆਂ ਕਿਸ਼ਤਾਂ ਬਣ ਸਕਦੀਆਂ।
ਲਓ ਜੀ, ਬਜਾਜ ਫਾਈਨੈਂਸ।
ਡਾਊਨ ਪੇਮੈਂਟ ਡਾਊਨ ਪੇਮੈਂਟ ਤੁਸੀਂ ਕਰਨੀ ਹੈ, ਜ਼ੀਰੋ ਤੇ ਵੀ ਦੇ ਸਕਦੇ ਹਾਂ।
ਹਾਂਜੀ, ਠੀਕ ਹੈ ਜੀ। ਜੀ
ਜੇ ਤੁਸੀਂ ਕਰਨੀ ਹੈ, ਪੰਜ ਹਜ਼ਾਰ ਕਰ ਸਕਦੇ ਹੋ, ਦਸ ਹਜ਼ਾਰ ਕਰ ਸਕਦੇ ਹੋ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਜਿੰਨੀ ਵੀ ਡਾਊਨ ਪੇਮੈਂਟ ਤੁਸੀਂ ਕਰਨਾ ਚਾਹੋ ਕਰ ਸਕਦੇ ਹੋ।
ਜੀ, ਠੀਕ ਹੈ ਜੀ।
ਜੇ ਤੁਸੀਂ ਡਾਊਨ ਪੇਮੈਂਟ ਨਹੀਂ ਦੇ ਸਕਦੇ ਤਾਂ ਤੁਹਾਡੇ ਕਾਰਡ ਦੇ ਅਕੋਰਡਿੰਗ ਜਿੰਨੀ ਤੁਹਾਡੀ ਲਿਮਟ ਹੈ, ਉਸ ਹਿਸਾਬ ਨਾਲ ਤੁਹਾਨੂੰ ਜ਼ੀਰੋ ਪਰਸੈਂਟ ਤੇ ਵੀ ਦੇ ਸਕਦੇ ਹਾਂ।
ਜੀ, ਲਓ ਜੀ, ਕੀ ਬਾਤ ਹੈ ਜੀ। ਆਹ ਦੇਖੋ ਜੀ, ਵਾਈਟ ਕਲਰ ਚੈੱਕ ਕਰੋ, ਆ ਡਿਫਰੈਂਟ ਮਾਡਲ ਆ ਗਿਆ ਹੈ ਨਾ ਜੀ।
ਹਾਂਜੀ।
ਲਓ ਜੀ, ਡਿਫਰੈਂਟ ਮਾਡਲ ਆ ਗਿਆ। ਬਾਕੀ ਸ਼ੋਰੂਮ ਤੇ ਤੁਸੀਂ ਵਿਜ਼ਿਟ ਕਰਿਓ। ਬਾਕੀ ਸਰ, ਇਹ ਵੀ ਦੱਸੋ ਵੀ ਇਹਨਾਂ ਦੀ ਸਰਵਿਸ ਵਗੈਰਾ ਵੀ ਹੁਣ ਕਿ?
ਸਰਵਿਸ, ਫੁੱਲ ਸਰਵਿਸ ਦਿੰਦੇ ਆ ਜੀ।
ਜੀ
ਕੋਈ ਪਾਰਟਸ ਚਾਹੀਦਾ ਤੁਹਾਨੂੰ, ਹਰ ਪਾਰਟਸ ਮਿਲੂਗਾ।
ਹਾਂਜੀ, ਠੀਕ ਹੈ
ਕੋਈ ਮੋਟਰ ਰਿਪੇਅਰ ਕਰਵਾਉਣੀ ਹੈ, ਕੰਟਰੋਲਰ ਰਿਪੇਅਰ ਕਰਵਾਉਣਾ ਹੈ, ਕਿਸੇ ਵੀ ਕੰਪਨੀ ਦਾ, ਕਿਸੇ ਵੀ ਕੰਪਨੀ ਦੀ ਸਕੂਟਰੀ ਹੋਵੇ, ਤੁਹਾਡੀ ਕਿਤੋਂ ਨਹੀਂ ਰਿਪੇਅਰ ਹੋ ਰਹੀ, ਸਾਡੇ ਕੋਲ ਲਿਆਓ, ਅਸੀਂ ਤੁਹਾਨੂੰ ਚੱਲਦੀ ਕਰਕੇ ਦੇਵਾਂਗੇ।
ਜੀ ਜੀ, ਜੀ, ਠੀਕ ਹੈ।
ਹਾਂਜੀ,
ਮਤਲਬ ਪੂਰਾ, ਮਤਲਬ ਕਿ ਕੋਈ ਟੈਨਸ਼ਨ ਲੈਣ ਦੀ ਗੱਲ ਨਹੀਂ ਹੈਗੀ ਵੀ ਕੱਲ ਨੂੰ।
ਕੋਈ ਟੈਨਸ਼ਨ ਲੈਣ ਦੀ ਗੱਲ ਨਹੀਂ ਜੀ। ਕੋਈ ਐਂ ਨਹੀਂ ਵੀ ਤੁਸੀਂ ਪੈਸੇ ਲਾ ਤੇ ਪੰਜਾਹ ਹਜ਼ਾਰ ਤੇ ਆਪਣਾ ਕੱਲ੍ਹ ਨੂੰ ਮਿੱਟੀ ਹੋ ਜੂ।
ਹਾਂਜੀ
ਕੋਈ ਵੀਹ ਹਜ਼ਾਰ, ਤੀਹ ਹਜ਼ਾਰ, ਜਿੰਨੇ ਵੀ ਪੈਸੇ ਲਾਓਗੇ, ਕੋਈ ਮਿੱਟੀ ਨਹੀਂ ਹੁੰਦੇ ਜੀ।
ਜੀ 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 ਬਿਲਕੁਲ।
ਠੀਕ ਹੈ, ਕੋਈ ਵੀ ਸਕੂਟਰੀ 'ਚ ਫਾਲਟ ਆਉਂਦਾ, ਅਸੀਂ ਕੱਢ ਕੇ ਦੇਵਾਂਗੇ।
ਭਾਜੀ, ਇੱਕ ਹੋਰ ਚੀਜ਼ ਦੱਸੋ ਵੀ ਇਹਦੀ ਰਜਿਸਟ੍ਰੇਸ਼ਨ ਦੀ ਲੋੜ ਪੈਂਦੀ ਹੈ ਕਿ ਨਹੀਂ?
ਨਹੀਂ ਜੀ, ਇਹ ਲਿਮਟਿਡ ਸਪੀਡ ਵਾਲੀਆਂ ਸਕੂਟਰੀਆਂ ਜੀ, ਕੋਈ ਆਰ ਸੀ ਵਗੈਰਾ ਦੀ ਲੋੜ ਨਹੀਂ ਪੈਂਦੀ, ਕੋਈ ਇੰਸ਼ੋਰੈਂਸ ਦੀ ਲੋੜ ਨਹੀਂ ਪੈਂਦੀ, ਕੋਈ ਪੋਲਿਊਸ਼ਨ ਨਹੀਂ ਇਹਨਾਂ ਦਾ।
ਜੀ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਇਹ ਸਾਈਕਲ ਦੀ ਤਰ੍ਹਾਂ ਹੈ।
ਅੱਛਾ, ਇਹ ਐਦਾਂ ਦੇ ਮਾਡਲ ਜਿਹੜੇ ਆ ਆ ਡਿਫਰੈਂਟ ਆ ਗਏ ਹੈ ਨਾ ਸਰ?
ਹਾਂਜੀ, ਇਹ ਐਕਟਿਵਾ ਟਾਈਪ ਮਾਡਲ ਆ ਗਏ, ਜਿਵੇਂ ਆਪਾਂ ਕਹਿੰਦੇ ਸਕੂਟਰੀ ਟਾਈਪ, ਐਕਟਿਵਾ ਟਾਈਪ, ਤੇ ਆਹ ਵਾਲੇ ਮਾਡਲ ਸੀਗੇ ਜਿਹੜੇ ਸਕੂਟਰ ਟਾਈਪ ਸੀਗੇ, ਜਿਹੜੇ ਪਹਿਲਾਂ ਤੁਹਾਨੂੰ ਦਿਖਾਏ ਆ।
ਜੀ। ਇਹ ਇਹ ਸਕੂਟਰ ਵਾਲੇ, ਬਿਲਕੁਲ ਬਿਲਕੁਲ, ਇਹ ਵਾਲੇ ਸਕੂਟੀ ਟਾਈਪ ਆ ਗਏ।
ਹੂੰ
ਸਰ, ਇਹਨਾਂ ਦਾ ਵੀ ਕੋਈ ਫੀਚਰ ਵਗੈਰਾ ਦੱਸ ਦਿਓ ਜੀ, ਕਿਸ ਤਰ੍ਹਾਂ ਦੇ ਫੀਚਰ?
ਫੀਚਰ ਹੀ ਸੇਮ ਹੈ। ਫੀਚਰ ਜਿੱਦਾਂ ਉਹ ਸਕੂਟਰਾਂ ਦੇ ਸੀ, alloy wheel, disc brake, tubeless tyre, ਫੀਚਰ ਸਭ ਸੇਮ ਨੇ।
ਹਾਂਜੀ ਜੀ ਜੀ। ਤੇ ਸਰ, ਜਿਵੇਂ ਕਿਸੇ ਵੀਰ ਭੈਣ ਨੇ ਹੈ ਨਾ
ਕੁਆਲਿਟੀ ਦੇਖੋ ਜੀ, ਕੁਆਲਿਟੀ ਕੋਈ ਇਦਾਂ ਦਾ ਪਲਾਸਟਿਕ ਨਹੀਂ ਵੀ ਇਦਾਂ ਹੀ ਟੁੱਟ ਜਾਊਗਾ, ਵਧੀਆ ਕੁਆਲਿਟੀ ਦੇ ਵਿੱਚ ਪਲਾਸਟਿਕ ਹੈ।
ਜੀ, ਬਿਲਕੁਲ। ਲਓ ਜੀ, ਬਿਲਕੁਲ ਪੂਰੀ ਵਧੀਆ ਹਾਰਡ ਪਲਾਸਟਿਕ ਦੇਖੋ, ਤੇ ਬਾਕੀ ਅੱਗੇ ਮਾਡਲ ਦੇਖੋ, ਕਿੰਨੇ ਪਿਆਰੇ ਪਿਆਰੇ ਮਾਡਲ ਹੈ ਜੀ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੇ ਸਰ, ਇਹ ਇਹ ਜਿਵੇਂ ਕਿਸੇ ਵੀਰ ਭੈਣ ਨੇ ਕੋਈ ਬੈਟਰੀਆਂ ਵਧਾਣੀਆਂ ਹੋਣ ਹਨਾ, ਵੀ ਅਗਲਾ ਸੋਚਦਾ ਕਿ ਯਾਰ ਹੋਰ ਕਿਲੋਮੀਟਰ ਵੱਧ ਕੱਢ ਜੇ, ਉਹ ਵੀ ਸਿਸਟਮ ਹੋ ਜਾਂਦਾ ਇਹ ਚ?
ਹਾਂਜੀ, ਉਹ ਵੀ ਸਿਸਟਮ ਹੈ ਜੀ। ਆਪਣੇ ਕੋਲ ਲੀਥੀਅਮ ਬੈਟਰੀ ਵੀ ਹੈ।
ਅੱਛਾ
ਅਗਰ ਕੋਈ ਵੀਰ ਭੈਣ ਲੀਥੀਅਮ ਬੈਟਰੀ ਪਵਾਉਣਾ ਚਾਹੁੰਦਾ ਹੈ ਤਾਂ ਲੀਥੀਅਮ ਬੈਟਰੀ ਵੀ ਦਿੰਦੇ ਆਪਾਂ।
ਜੀ, ਆ ਲਓ ਜੀ, ਲਿਥੀਅਮ ਬੈਟਰੀ ਦੇ ਨਾਲ। ਆਓ ਬਾਹਰ ਵੀ ਤੁਹਾਨੂੰ ਲੋਕੇਸ਼ਨ ਸਮਝਾਈਏ ਸਰ, ਆ ਜਾਓ ਮਾੜਾ ਜਿਹਾ ਬਾਹਰ, ਤੇ ਕਿੱਥੇ ਆਪਣਾ ਸ਼ੋਰੂਮ, ਕਿੱਥੇ ਪਹੁੰਚ ਸਕਦੇ ਨੇ। ਬਾਕੀ ਫ੍ਰੀ ਵਾਲਾ ਕਨਸੈਪਟ ਤਾਂ ਦੱਸ ਹੀ ਦਿੱਤਾ, ਫਿਰ ਦੱਸਾਂਗੇ। ਆਹ ਦੇਖੋ ਜੀ, ਪੂਰੇ ਮਾਡਲ ਬਾਹਰ ਵੀ ਲੱਗੇ ਹੋਏ ਨੇ। ਸਰ, ਆਹ ਕਿੱਦਾਂ ਕਿੱਦਾਂ ਦੇ ਮਾਡਲ ਹੈ ਜੀ? ਜਿਵੇਂ ਆਪਾਂ ਆਹ ਦੇਖ ਰਹੇ ਹਾਂ, ਇਧਰੋਂ ਦਿਖਾ ਦਿਓ ਜੀ।
ਇਹ ਵਾਲਾ ਮਾਡਲ ਹੈ ਜੀ ਜਿਹੜਾ ਤੁਹਾਨੂੰ ਦੱਸਿਆ ਮੈਂ, ਨੜਿਨਵੇਂ ਹਜ਼ਾਰ ਦੇ ਵਿੱਚ ਤਿੰਨ।
ਜੀ ਜੀ, ਆਹ ਵਾਲੇ ਮਾਡਲ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਨੜਿਨਵੇਂ ਹਜ਼ਾਰ ਦੇ ਦੇਖ ਲਓ ਵੀਰੇ। ਅੱਛਾ ਭਾਜੀ, ਇਹ ਤਿੰਨ ਨਹੀਂ ਲੈਣੀਆਂ ਕਿਸੇ ਨੇ, ਫਿਰ ਫਿਰ ਕੀ ਸਿਸਟਮ ਹੈ ਜੀ?
ਹਾਂਜੀ ਸਿੰਗਲ ਪੀਸ ਲੈਣਾ, ਸਿੰਗਲ ਲੈ ਸਕਦੇ ਹੋ ਜੀ।
ਇੱਕ ਹੀ ਲੈਣੀ ਹੈ ਜੀ? ਸਿੰਗਲ ਫਿਰ ਕਿੰਨੇ ਦਾ ਮਤਲਬ?
ਪੈਂਤੀ ਹਜ਼ਾਰ ਦੇ ਵਿੱਚ ਸਿੰਗਲ ਪੀਸ ਹੈ ਜੀ।
ਪੈਂਤੀ ਹਜ਼ਾਰ ਦਾ ਸਿੰਗਲ ਪੀਸ ਮਿਲ ਜਾਏਗਾ ਜੀ ਤੁਹਾਨੂੰ।
ਹਾਂਜੀ,
ਬਾਕੀ ਤਿੰਨ ਦੇਖ ਲਓ ਜੀ, ਨੜਿਨਵੇਂ ਹਜ਼ਾਰ ਦੇ ਵਿੱਚ ਵੀਰੇ, ਤੇਤੀ ਹਜ਼ਾਰ ਦੀ ਸਕੂਟਰੀ ਦੋ ਹਜ਼ਾਰ ਚੌਵੀ ਦੇ ਵਿੱਚ। ਆਹ ਲਓ ਜੀ।
ਇਹ ਇਹ ਆਪਣਾ ਪੀਸ ਹੈਗਾ ਜੀ, ਇਹ ਸਿੰਗਲ ਪੀਸ ਬਿਆਲੀ ਹਜ਼ਾਰ ਦੇ ਵਿੱਚ ਹੈ ਜੀ।
ਅੱਛਾ ਜੀ, ਆਹ ਵਾਲਾ ਜੀ,
ਹਾਂਜੀ, ਤੇ ਜੇ ਤਿੰਨ ਲਓਗੇ ਤਾਂ ਇੱਕ ਲੱਖ ਵੀਹ ਹਜ਼ਾਰ ਦੇ ਆ, ਚਾਲੀ ਹਜ਼ਾਰ ਦਾ ਪੀਸ ਪੈਂਦਾ ਜੀ ਇਹ।
ਠੀਕ ਹੈ। ਆਹ ਦੇਖੋ ਜੀ, ਆਹ ਬਹੁਤ ਸੋਹਣਾ ਪੀਸ ਆ ਗਿਆ, ਫੁੱਲ ਫੀਚਰ ਜੀ, ਬਿਲਕੁਲ।
ਫੁੱਲ ਫੀਚਰਡ ਹੈ ਜੀ
ਸੋ ਸਰ, ਆਪਣਾ ਦਿਖਾਇਓ ਜਰਾ ਉੱਪਰ ਲੋਕੇਸ਼ਨ ਦਿਖਾ ਦਿਓ ਪਹਿਲਾਂ ਪੂਰੀ ਸਾਰੀ, ਮਲਟੀ ਬ੍ਰਾਂਡ Ebike ਹੈ ਨਾ। ਇੱਕ ਵਾਰ ਫੇਰ ਦੱਸ ਦਿਓ ਜੀ ਲੋਕੇਸ਼ਨ, ਕਿੱਥੇ ਜੇ ਆਉਣਾ ਹੈ ਜੀ ਵੀਰ ਭੈਣ ਨੇ?
ਆਪਣਾ ਜੀ ਮਲਟੀ ਬ੍ਰਾਂਡ Ebike, ਮਾਲ ਰੋਡ, ਗੋਨਿਆਣਾ ਮੰਡੀ, ਨੇੜੇ ਪੀਐਨਬੀ ਬੈਂਕ, ਡਿਸਟ੍ਰਿਕਟ Bathinda.
ਹਾਂਜੀ ਜੀ ਜੀ, ਡਿਸਟ੍ਰਿਕਟ Bathinda.
ਹਾਂਜੀ,
ਇੱਕ ਵਾਰ ਹੋਰ ਦੱਸੋ ਸਾਡੇ ਵੀਰ ਭੈਣਾਂ ਨੂੰ, ਜਿਹੜਾ ਮੁਫਤ ਵਾਲਾ ਕਨਸੈਪਟ ਸੀ ਤੁਹਾਡਾ, ਉਹ ਕੀ ਹੈ, ਮਾੜਾ ਸਮਝਾ ਦਿਓ
ਮੁਫਤ ਵਾਲੇ ਕਨਸੈਪਟ ਦੇ ਵਿੱਚ ਜੀ ਆਪਾਂ ਪੰਦਰਾਂ ਬੰਦਿਆਂ ਨੂੰ ਤੁਸੀਂ ਸ਼ੇਅਰ ਕਰਨੀ ਹੈ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਠੀਕ ਹੈ ਜੀ।
ਜੀ। ਜੀ।
ਉਹਦੇ ਵਿੱਚੋਂ ਆਪਾਂ ਇੱਕ ਤਰੀਕ ਨੂੰ, ਇੱਕ ਮਾਰਚ ਦੋ ਹਜ਼ਾਰ ਚੌਵੀ ਨੂੰ ਡਰਾ ਕੱਢਣਾ।
ਜੀ ਡਰਾ ਕੱਢਾਂਗੇ ਜੀ।
ਜਿਸ ਵੀ ਬੰਦੇ ਦਾ ਨਾਮ ਆਊਗਾ ਉਹਨੂੰ ਇੱਕ ਸੈਕਿੰਡ ਹੈਂਡ ਚੱਲਦੀ ਹੋਈ ਸਕੂਟਰੀ ਦਿੱਤੀ ਜਾਊਗੀ, ਤੇ ਜਾਂ ਸਕੂਟਰੀ ਨਹੀਂ ਲੈਣੀ, ਤੁਹਾਡੇ ਕੋਲ ਸਕੂਟਰੀ ਪਹਿਲਾਂ ਹੈ, ਤਾਂ ਤੁਸੀਂ ਉਸ 'ਚ ਬੈਟਰੀਆਂ ਚੇਂਜ ਕਰਵਾਉਣੀਆਂ ਤਾਂ ਫ੍ਰੀ ਆਫ ਕੋਸਟ ਤੁਹਾਨੂੰ ਬੈਟਰੀਆਂ ਚੇਂਜ ਕਰਕੇ ਦਿੱਤੀਆਂ ਜਾਣਗੀਆਂ।
ਜੀ ਜੇ ਸਕੂਟੀ, ਹਾਂ ਜੀ ਜੀ ਜੀ। ਲਓ ਜੀ ਦੋਸਤੋ, ਨਜ਼ਾਰਾ ਲੁੱਟ ਲਓ, ਸ਼ੇਅਰ ਕਰ ਦਿਓ। ਜੇ ਨਹੀਂ ਵੀ ਲੈਣੀ ਨਾ ਸਕੂਟਰੀ ਤਾਂ ਸ਼ੇਅਰ ਕਰੋ ਅੱਗੇ ਦੀ ਅੱਗੇ। ਬਾਕੀ ਵਿਜ਼ਿਟ ਕਰੋ, ਨੜਿਨਵੇਂ ਹਜ਼ਾਰ ਦੇ ਵਿੱਚ ਤਿੰਨ ਸਕੂਟੀਆਂ, ਇੱਕ ਵੀ ਲੈਣੀ ਆ ਉਹ ਵੀ ਮਿਲ ਜੂਗੀ। ਤੇ ਸਾਨੂੰ ਦਿਓ ਇਜਾਜ਼ਤ, ਅੱਗੇ ਚੱਲਦੇ ਆਂ ਜੀ, ਹੋਰ ਦਿਖਾਉਂਦੇ ਆ ਤੁਹਾਨੂੰ ਨਵੀਂ ਦੁਕਾਨ, ਸ਼ਾਪ। ਧੰਨਵਾਦ ਜੀ।